ਨਮਸਕਾਰ, ਸਤਿ ਸ੍ਰੀ ਅਕਾਲ। Samana Today ਤੁਹਾਡਾ ਸਵਾਗਤ ਹੈ। ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਦੀਆਂ ਚੋਣਾਂ ਨੂੰ ਮੁੱਖ ਰੱਖਦੇ ਅੱਜ ਪਬਲਿਕ ਕਾਲਜ ਵਿੱਚ ਬਾਹਰੋਂ ਆਏ ਸਟਾਫ ਨੂੰ ਵੋਟਰਾਂ ਲਈ ਲਿਸਟਾਂ ਤੇ ਹੋਰ ਸਮੱਗਰੀਆਂ ਦਿੱਤੀ ਗਈ। 103 ਬੂਥਾਂ ਤੇ ਮੁਕੰਮਲ ਤੌਰ ਤੇ ਜਿਹੜੀਆਂ ਤਿਆਰੀ ਕੀਤੀ ਗਈ ਹੈ, ਜਿਸ ਦੀ ਜਾਣਕਾਰੀ ਦਿੰਦੇ ਸਮਾਣਾ ਦੇ ਐਸਡੀਐਮ ਰੀਚਾ ਗੋਇਲ ਵੱਲੋਂ ਜਾਣਕਾਰੀ ਸਾਂਝੀ ਕਰਦੇ ਕਿਹਾ, ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਦੀਆਂ ਚੋਣਾਂ ਕੁੱਲ ਵੋਟਰ 68,528 ਵੋਟਰ ਹਨ। ਖਾਸ ਤੌਰ ਤੇ ਵੀਡੀਓਗ੍ਰਾਫੀ ਦਾ ਪ੍ਰਬੰਧ ਕੀਤਾ ਗਿਆ। ਦੂਜੇ ਪਾਸੇ ਪੁਲਿਸ ਪ੍ਰਸ਼ਾਸਨ ਵੀ ਪੱਬਾਂ ਭਾਰ ਹੈ। ਬਾਹਰਲੇ ਸ਼ਹਿਰਾਂ ਤੋਂ ਵੀ ਪੁਲਿਸ ਨੌਜਵਾਨ ਨਜ਼ਰ ਆਏ, ਜਿਸ ਦੀ ਜਾਣਕਾਰੀ ਦਿੰਦੇ ਐਸਪੀ ਹੈੱਡਕੁਆਰਟਰ ਬੱਬਲ ਚੌਧਰੀ ਨੇ ਦੱਸਿਆ ਕਿ ਪੁਲਿਸ ਵੱਲੋਂ ਪੈਟਰੋਲਿੰਗ ਕੀਤੀ ਗਈ ਹੈ, ਕਿਸੇ ਵੀ ਗਲਤ ਅਨਸਰ ਨੂੰ ਨਹੀਂ ਬਖਸ਼ਿਆ ਜਾਵੇਗਾ। ਉਹਨਾਂ ਨੇ ਕਿਹਾ ਕਿ ਸਵੇਰੇ 8 ਵਜੇ ਤੋਂ 4 ਵਜੇ ਤੱਕ ਆਪਣੀ ਵੋਟਰ ਜ਼ਰੂਰ ਪਾਉਣ ਅਤੇ 17 ਤਰੀਕ ਨੂੰ ਰਿਜ਼ਲਟ ਘੋਸ਼ਿਤ ਕੀਤਾ ਜਾਵੇਗਾ।
ਜਿਹੜੇ ਹੈਗੇ ਨੇ ਸਾਡੇ 103 ਪੋਲਿੰਗ ਸਟੇਸ਼ਨਸ ਹੈਗੇ ਨੇ ਜਿੱਥੇ ਚੋਣਾਂ ਹੋਣੀਆਂ ਨੇ। 68,528 ਸਾਡਾ ਵੋਟਰ ਹੈਗਾ। ਸਾਰੇ ਬੂਥ ਵਿਜ਼ਿਟ ਕਰਕੇ ਅਰੇਂਜਮੈਂਟ ਕਰਾ ਦਿੱਤੇ ਗਏ ਨੇ, ਵੀਡੀਓਗ੍ਰਾਫੀ ਅਰੇਂਜਮੈਂਟਸ ਕੀਤੇ ਗਏ ਨੇ। ਪੁਲਿਸ ਪਰਸੋਨਲ ਸਾਰੇ ਕਿਤੇ ਡਿਪਲੋਏ ਹੋ ਰਿਹਾ ਹੈ। ਜਿਹੜੇ ਸੰਵੇਦਨਸ਼ੀਲ ਬੂਥ ਨੇ, ਸਾਡੇ ਵੱਲੋਂ 25 ਲੋਕੇਸ਼ਨ ਨੂੰ ਅਸੀਂ ਨੇ ਸੈਂਸਿਟਿਵ ਬੂਥ ਡਿਕਲੇਅਰ ਕੀਤਾ ਹੈ, ਜਿੱਥੇ extra deployment and otherwise extra sensitivity ਨੂੰ ਦੇਖਦੇ ਹੋਏ ਸਪੈਸ਼ਲ ਵੀਡੀਓਗ੍ਰਾਫੀ ਵੀ ਕੀਤੀ ਜਾ ਰਹੀ ਹੈ। ਤੇ ਸਾਡੇ ਕੋਲ ਤਕਰੀਬਨ 700 ਤੋਂ ਲੈ ਕੇ ਪੋਲਿੰਗ ਪਰਸੋਨਲ ਹੈਗਾ, ਜਿਹੜਾ ਕਿ ਅੱਜ ਅਸੀਂ ਸਾਰਿਆਂ ਨੂੰ ਆਪਣੇ ਕਿਟ ਬੈਗਸ ਤੇ ਸਮਾਨ ਦੇ ਕੇ ਬੂਥਸ ਲਈ ਰਵਾਨਾ ਕਰਾਂਗੇ। ਤੇ ਅੱਜ ਤੋਂ ਸਾਰੇ ਉੱਥੇ ਪੋਲ ਬੂਥ ਆਪਣੇ ਸਟੈਬਲਿਸ਼ ਹੋ ਕੇ ਆਪਣੀ ਤਿਆਰੀ ਕਰਨ ਤੇ ਸਵੇਰ ਨੂੰ ਸਾਡੀ 8 ਵਜੇ ਜਿਹੜੀ ਚੋਣ ਹੋਣੀ ਹੈ, ਉਹਦੇ ਲਈ ਤਿਆਰੀ ਮੁਕੰਮਲ ਹੋ ਚੁੱਕੀ ਹੈ। ਤੇ ਮੇਰੀ ਸਾਰੇ ਹੀ ਵੋਟਰਸ ਨੂੰ ਤੁਹਾਡੇ ਰਾਹੀਂ, ਮੀਡੀਆ ਦੇ ਰਾਹੀਂ ਇਹ ਅਪੀਲ ਹੈ ਕਿ ਵੱਧ ਚੜ੍ਹ ਕੇ ਆਪਾਂ ਇਹਨਾਂ ਚੋਣਾਂ 'ਚ ਹਿੱਸਾ ਲਈਏ। 8 ਤੋਂ 4 ਵਜੇ ਤੱਕ VOTING ਦਾ ਸਮਾਂ ਹੈਗਾ। ਉਸ ਤੋਂ ਬਾਅਦ, VOTING ਤੋਂ ਬਾਅਦ ਜਿਹੜਾ ਸਾਰਾ ਬੈਲਟ ਬਾਕਸਿਸ ਨੇ ਸੀਲਡ ਫਾਰਮ 'ਚ ਸਾਰਾ ਸਾਡੇ ਕੋਲ ਇੱਥੇ ਬੀਐਡ ਕਾਲਜ, ਪਬਲਿਕ ਕਾਲਜ ਸਮਾਣਾ ਵਿਖੇ ਆਉਣਾ ਹੈਗਾ। ਤੇ ਅਸੀਂ in the presence of candidates and election agents ਅਸੀਂ ਸਾਰਾ ਜਿਹੜਾ ਹੈਗਾ ਸਮਾਨ ਇੱਥੇ ਰੱਖ ਕੇ ਉਸ ਤੋਂ ਬਾਅਦ ਉਹਨੂੰ ਸੀਲ ਕਰਾਂਗੇ। ਤੇ 17 ਤਾਰੀਖ ਨੂੰ ਜਿਹੜਾ ਹੈਗਾ ਕਾਊਂਟਿੰਗ ਡੇ ਡਿਕਲੇਅਰ ਕੀਤਾ ਗਿਆ ਤੇ ਬੀਐਡ ਕਾਲਜ ਦਾ ਹੀ ਜਿਹੜਾ ਉੱਪਰਲਾ ਹਾਲ ਹੈ, ਸੈਮੀਨਾਰ ਹਾਲ, ਉਹਦੇ ਵਿੱਚ ਕਾਊਂਟਿੰਗ ਰੂਮ ਐਸਟੈਬਲਿਸ਼ ਕੀਤਾ ਗਿਆ। ਤੇ ਉਸ ਤੋਂ ਪਹਿਲਾਂ ਅਸੀਂ ਵੱਖ-ਵੱਖ ਉਮੀਦਵਾਰਾਂ ਨੂੰ ਸੂਚਿਤ ਕਰਾਂਗੇ ਕਿ they can come over and look after ਦਾ ਜਿਹੜਾ ਕਾਊਂਟਿੰਗ ਦਾ ਪ੍ਰੋਸੀਜਰ ਹੈ ਔਰ either themselves or their agents appoint ਕਰਕੇ ਆਪਣੀ ਕਾਊਂਟਿੰਗ ਦੀ ਪ੍ਰਕਿਰਿਆ 17 ਨੂੰ ਕੀਤੀ ਜਾਏਗੀ। ਉਸ ਤੋਂ ਬਾਅਦ ਚੋਣ ਦੇ ਨਤੀਜੇ ਜਿਹੜੇ ਹੈਗੇ ਨੇ ਘੋਸ਼ਿਤ ਕੀਤੇ ਜਾਣਗੇ।
ਦੇਖੋ, ਅਸੀਂ ਜਿਤਨੇ ਵੀ ਬੂਥ ਨੇ ਪੂਰੇ ਸਮਾਣਾ ਸਬ ਡਿਵੀਜ਼ਨ ਦੇ ਤੇ ਪੂਰੇ ਜ਼ਿਲ੍ਹੇ ਦੇ, ਉਧਰ ਅਪਰੋਪਰੀਏਟ ਅਮਾਉਂਟ ਆਫ ਫੋਰਸ, ਜਿਹੜੀ ਨੋਰਮਸ ਦੇ ਮੁਤਾਬਿਕ ਹੈ, ਫੋਰਸ ਅਸੀਂ ਲਗਾਈ ਹੈ ਤੇ ਉਹਨਾਂ ਦਾ ਤਾਲਮੇਲ ਹੁਣ ਡਿਸਪੈਚ ਪਾਰਟੀਆਂ ਨਾਲ ਹੋ ਰਿਹਾ ਹੈ। ਦੂਜੀ ਗੱਲ ਹੈ, ਅਸੀਂ ਪੈਟਰੋਲਿੰਗ ਪਾਰਟੀਆਂ ਵੀ ਲਗਾਈਆਂ, ਜੋ ਕੋਈ ਨਾ ਕੋਈ ਮੰਨ ਲਓ ਕੋਈ ਇਸ਼ੂ ਆਂਦਾ ਹੈ ਜਾਂ ਕੋਈ ਇਨਸੀਡੈਂਟ ਹੁੰਦਾ, ਉੱਥੇ ਤੁਰੰਤ ਐਕਸ਼ਨ ਲੈ ਕੇ ਉਧਰ ਪਹੁੰਚ ਸਕਣ। ਤੇ ਸਾਡੀ ਪੂਰੀ ਤਿਆਰੀ ਹੈਗੀ ਹੈ। ਸਾਰੇ ਅਫਸਰਾਂ ਨੂੰ ਰਿਜ਼ਰਵ ਵੀ ਦਿੱਤੀ ਗਈ ਤੇ ਹੈਵੀ ਡਿਪਲੋਇਮੈਂਟ ਅਸੀਂ ਕੀਤਾ ਹੈ ਤੇ ਅਸੀਂ ਪੀਸਫੁਲ ਤੇ ਫ੍ਰੀ ਐਂਡ ਫੇਅਰ ਇਲੈਕਸ਼ਨ ਅਸੀਂ ਕਰਾਵਾਂਗੇ।
ਸਮਾਣਾ ਤੋਂ ਕੈਲਾਸ਼ ਸ਼ਰਮਾ ਦੀ ਰਿਪੋਰਟ।